ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੋਣਗੇ। ਇਹ ਵੀਡੀਓ ਹੈ ਜੀ ਨੌਮੀ ਦੀ ਤੇ ਆਪਾਂ ਸਵੇਰੇ ਸਵੇਰੇ ਅੰਧੇਰੇ ਦੇ ਟਾਈਮ ਹੀ ਨਿਕਲੇ ਸੀ ਘਰ ਤੋਂ ਪੰਜ ਵਜੇ ਤੇ ਆਪਾਂ ਜਾ ਰਹੇ ਸੀ ਅੱਜ ਮਨਸਾ ਦੇਵੀ ਦੇ ਦਰਸ਼ਨ ਕਰਨ, ਕਿਉਂਕਿ ਮੇਰੇ ਕੋਲ ਨਵਰਾਤਰਿਆਂ 'ਚ ਟਾਈਮ ਨਹੀਂ ਲੱਗਿਆ ਸੀ। ਮੈਂ ਛਠ ਨੂੰ ਜਾਂਦੀ ਹਾਂ ਜ਼ਿਆਦਾਤਰ, ਸੱਤ ਸੱਤਿਓਂ ਅੱਠਿਓਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਕਿਉਂਕਿ ਸੁੱਖਾਂ ਉਤਰਦੀਆਂ ਨੇ ਅਤੇ ਇਸ ਕਰਕੇ ਉਸ ਦਿਨ ਟਾਈਮ ਬਹੁਤ ਘੱਟ ਹੁੰਦਾ ਜਿਸ ਵਿੱਚ ਸਾਨੂੰ ਦਰਸ਼ਨ ਹੋਣ, ਕਿਉਂਕਿ ਲਾਈਨਾਂ ਬਹੁਤ ਜ਼ਿਆਦਾ ਲੱਗੀਆਂ ਹੋਣ। ਉਹ ਤਾਂ ਇਹ ਉਮੀਦ ਕਰ ਸਕਦੇ ਹਾਂ ਜੇ ਅਸੀਂ ਸੱਤਿਓਂ ਨੂੰ ਜਾਂਦੇ ਹਾਂ ਤਾਂ ਫਿਰ ਅੱਠਿਓਂ ਨੂੰ ਦਰਸ਼ਨ ਹੋਣਗੇ। ਇਸ ਕਰਕੇ ਮੈਂ ਨੌਮੀ ਨੂੰ ਗਈ। ਮੇਰੇ ਨਾਲ ਮੇਰੇ ਬੱਚੇ ਸੀ ਅਤੇ ਦਾਦਾ ਦਾਦੀ ਇਹਦੇ ਨਹੀਂ ਗਏ, ਕਿਉਂਕਿ ਘਰ 'ਤੇ ਮੇਰੀ ਅਖੰਡ ਜੋਤ ਲਗਾਈ ਹੋਈ ਹੈ ਅਤੇ ਘਰ ਨੂੰ ਬੰਦ ਕਰਕੇ ਨਹੀਂ ਆਇਆ ਜਾਂਦਾ ਅਤੇ ਘਰ 'ਚ ਮੈਂਬਰ ਜ਼ਰੂਰੀ ਹੈ ਅਤੇ ਉਹ ਘਰ ਰਹੇ। ਲਓ ਜੀ, ਪਹੁੰਚ ਗਏ ਆਪਾਂ ਮਨਸਾ ਦੇਵੀ ਦੇ ਦਰਬਾਰ 'ਚ। ਦਿਨ ਚੜ੍ਹ ਗਿਆ ਆਪਾਂ ਨੂੰ ਇੱਥੇ ਆਉਂਦੇ ਆਉਂਦੇ ਅਤੇ ਗੱਡੀ ਪਾਰਕਿੰਗ ਕਰਕੇ ਆਪਾਂ ਚੱਲੇ ਹਾਂ ਹੁਣ। ਅਤੇ ਫਿਰ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਪ੍ਰਸ਼ਾਦ ਲੈਣਾ ਜੀ। ਪ੍ਰਸ਼ਾਦ ਦੀਆਂ ਦੁਕਾਨਾਂ ਇੱਧਰ ਹੀ ਲੱਗੀਆਂ ਹੋਈਆਂ ਨੇ। ਅੱਧੀ ਤਾਂ ਪਹਿਲਾਂ ਪਰਲੀ ਸਾਈਡ ਜਾਣਾ ਪੈਂਦਾ ਸੀ, ਲੇਕਿਨ ਇੱਥੇ ਭੀੜ ਕਰਕੇ ਇਹ ਅਲੱਗ ਇੱਧਰਲੀ ਸਾਈਡ ਲਗਾ ਦਿੰਦੇ ਨੇ। ਪਹਿਲਾਂ ਆਪਾਂ ਚੱਪਲਾਂ ਰੱਖਾਂਗੇ ਇੱਥੇ, ਜੁੱਤੀਆਂ, ਟੋਕਨ ਲਵਾਂਗੇ ਇਹਦਾ, ਫਿਰ ਉਹ ਤੋਂ ਬਾਅਦ ਪ੍ਰਸ਼ਾਦ ਲਵਾਂਗੇ ਜਿਹੜਾ ਪ੍ਰਸ਼ਾਦ ਅੱਜ ਚੜ੍ਹਾਉਣਾ ਹੈ ਆਪਾਂ ਨੇ। ਅਤੇ ਇਸ ਟਾਈਮ ਥੋੜ੍ਹੀ ਭੀੜ ਘੱਟ ਸੀ ਕਿਉਂਕਿ ਲੋਕ ਜਾ ਰਹੇ ਸੀ ਜਿਹੜੇ ਦੋ ਦਿਨ ਦੇ ਰੁਕੇ ਹੋਏ ਸੀ, ਪਰ ਦਿਨ ਚੜ੍ਹੇ, ਜਿਉਂ ਜਿਉਂ ਦਿਨ ਚੜ੍ਹ ਰਿਹਾ ਸੀ, ਲੋਕ ਆ ਵੀ ਰਹੇ ਸੀ ਦਰਸ਼ਨ ਕਰਨ। ਅਤੇ ਮੈਂ ਆਰਤੀ ਤੋਂ ਪਹਿਲਾਂ ਸ਼ਾਮਲ ਹੋਣਾ ਸੀ। ਮੈਂ ਘਰ ਤੋਂ ਇਹੀ ਨਿਕਲ ਕੇ ਕਹਿ ਕੇ ਨਿਕਲੀ ਸੀ ਕਿ ਮੈਂ ਆਰਤੀ 'ਚ ਸ਼ਾਮਲ ਹੋਣਾ ਮਾਤਾ ਰਾਣੀ ਦੀ। ਇਸੀ ਕਰਕੇ ਮੈਂ ਸਾਜਰੇ ਘਰ ਤੋਂ ਨਿਕਲੀ, ਕਿਉਂਕਿ ਮੇਰਾ ਬਹੁਤ ਦਿਲ ਕਰ ਰਿਹਾ ਸੀ ਕਿ ਮੈਂ ਆਰਤੀ 'ਚ ਸ਼ਾਮਲ ਹੋਣੀ ਹੈ। ਸਵੇਰੇ ਸਵੇਰੇ ਜਿਹੜੀ ਆਰਤੀ ਹੋਊਗੀ ਆਪਾਂ ਸ਼ਾਮਲ ਹੋਣਾ ਉੱਥੇ।
ਤੇ ਅੱਗੇ ਚੱਲ ਰਿਹਾ ਹੈ। ਪੱਕਾ ਵੇ ਪੱਕਾ, ਮਾਤਾ ਰਾਣੀ ਕੇ ਦਰਸ਼ਨ ਸਭ ਤੋਂ ਪਹਿਲਾਂ ਕਰਨੇ ਕੀ ਸਲਾਹ ਨਾ। ਚੱਲ।
ਆਪਾਂ ਆ ਗਏ ਹਾਂ ਹੁਣ ਦਰਬਾਰ ਦੀ ਵੱਲ। ਇੱਧਰ ਦੇਖੋ ਜੀ, ਜਿਉਂ ਜਿਉਂ ਦਿਨ ਚੜ੍ਹ ਰਿਹਾ, ਲਾਈਨ ਲੱਗਣੀ ਸਟਾਰਟ ਹੋ ਗਈ ਹੈ, ਸੰਗਤ ਵਧਣੀ ਸਟਾਰਟ ਹੋ ਗਈ ਹੈ ਅਤੇ ਲਾਈਨਾਂ ਲੱਗ ਚੁੱਕੀਆਂ ਨੇ। ਆਪਾਂ ਵੀ ਲਾਈਨ ਦੇ ਵਿੱਚ ਲੱਗੇ ਨੇ। ਇੱਥੇ ਦੇਖੋ ਜੀ, ਐਨ ਉੱਥੇ ਤੱਕ ਦਰਬਾਰ ਤੱਕ ਪੂਰੀ ਲਾਈਨ ਲੱਗ ਚੁੱਕੀ ਅਤੇ ਆਰਤੀ ਹੋ ਗਈ ਸੀ ਸ਼ੁਰੂ। ਆਪਾਂ ਆਰਤੀ 'ਚ ਸਾਰੇ ਬੈਠੇ ਹਾਂ। ਇੱਥੇ ਦੇਖੋ ਸੰਗਤ ਜੋ ਪਿੱਛੇ ਪਿੱਛੇ ਕਿੰਨੀ ਜ਼ਿਆਦਾ ਵੱਧ ਗਈ ਹੈ ਇਸ ਟਾਈਮ ਅਤੇ।
ਮੇਰੇ ਹੱਥ ਤੇ और प्रसाद खाने का मन।
ਤੂੰ ਭਾਈ ਮੈਨੂੰ ਤਾਂ ਬੜਾ ਪਿੱਛੇ ਛੱਡ ਦੇਣਾ।
ਹਾਂ, ਯੋਗੇਸ਼ ਲੈ ਵੀ ਆਪਣਾ।
ਮਨਸਾ ਮਾਤਾ ਦੇ ਦਰਸ਼ਨ ਕਰਕੇ ਫਿਰ ਆਪਾਂ ਪਟਿਆਲੇ ਵਾਲੀ ਮਾਤਾ ਦੇ ਦਰਸ਼ਨ ਕਰਨ ਲਈ ਇੱਧਰ ਆ ਗਏ ਸੀ। ਦਰਸ਼ਨ ਕਰਕੇ ਫਿਰ ਆਪਾਂ ਇੱਥੇ ਬੈਠੇ ਹਾਂ। ਇੱਥੇ ਆਪਾਂ ਨੇ ਪ੍ਰਸ਼ਾਦ ਵੰਡਿਆ, ਕੰਜਕਾਂ ਜਿਹੜੀਆਂ ਉੱਥੇ ਆਈਆਂ ਸੀ ਹੋਈਆਂ ਸੀ ਉਹਨਾਂ ਨੂੰ ਭੋਗ ਦਿੱਤਾ ਅਤੇ ਫਿਰ ਆਪਾਂ ਚੱਲੇ ਆਪਣੇ ਘਰ ਦੀ ਤਰਫ। ਆਪਾਂ ਨੇ ਇੱਥੇ ਬੂਟ ਬਾਟ ਪਾਏ ਆਪਣੀ ਜੁੱਤੀਆਂ ਅਤੇ ਇੱਧਰ ਫਿਰ ਬੱਚਿਆਂ ਨੇ ਕੀਤੀ ਕੁਛ ਸ਼ੋਪਿੰਗ। ਬੱਚਿਆਂ ਨੇ ਸਮਾਨ ਖਰੀਦਾ ਜੀ ਇੱਥੇ ਅਤੇ ਛੋਟੀ ਛੋਟੀਆਂ ਚੀਜ਼ਾਂ, ਪੈੱਨ ਅਤੇ ਨੈਪਕਿਨ ਵਗੈਰਾ, ਪਤਾ ਨਹੀਂ ਕੀ ਕੀ ਖਰੀਦਦਾਰੀ ਕੀਤੀ ਜੀ ਬੱਚਿਆਂ ਨੇ ਅਤੇ ਸਾਰੀ ਇਹ ਟੋਕਰੀ ਦੇ ਵਿੱਚ ਪਾ ਰਹੇ ਸੀ ਇੱਥੇ ਸਮਾਨ। ਸਾਰਾ ਸਮਾਨ ਬੱਚਿਆਂ ਨੇ ਆਪਣੀ ਸਟੱਡੀ ਦੇ ਬੇਸ 'ਤੇ ਹੀ ਲਿਆ। ਕੁਛ ਇੱਕ ਦੋ ਚੀਜ਼ ਹੈ ਜਿਹੜੀ ਘਰ 'ਤੇ ਯੂਜ਼ ਕਰਨ ਲਈ ਲਈ ਸੀ ਅਤੇ ਸਮਾਨ ਸਾਰਾ ਵਧੀਆ ਸੀ। ਇਹ ਸਾਰੇ ਵੀਹ ਵੀਹ ਪਚਾਸ ਪਚਾਸ ਰੁਪਏ ਦੀ ਚੀਜ਼ਾਂ ਸੀ ਜਿਹੜੀਆਂ ਆਪਾਂ ਵੇਖ ਰਹੇ ਸੀ। ਵਧੀਆ ਸਮਾਨ ਸੀ ਸਾਰਾ। ਚਲੋ ਜੀ, ਇਹ ਸਮਾਨ ਆਪਾਂ ਨੇ ਖਰੀਦ ਲਿਆ ਅਤੇ ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਵਲੌਗ ਵਿੱਚ, ਤਦ ਲਈ ਬਾਏ।